ਜਿਹੜੀ ਤੁਸੀਂ ਘਰਾਂ ਸਾਨੂੰ ਭੇਜੀ ਹੈ। ਮੋਟਰਸਾਈਕਲ ਵੀ ਲੋਕਲ ਹੀ ਲੱਗਦਾ। ਹਾਂਜੀ ਮੈਂ ਜਦੋਂ ਹਾਦਸਾ ਵਾਪਰਿਆ ਤੁਸੀਂ ਕਿੱਥੇ ਉਦੋਂ?
ਅਸੀਂ ਦਰਵਾਜ਼ੇ ਆਪਣੇ ਚ ਮੰਜੇ ਤੇ ਬੈਠੀਆਂ ਸੀ ਮਾਵਾਂ ਧੀਆਂ, ਆ ਨਾਲ ਹੀ ਦਰਵਾਜ਼ਾ ਮੇਰਾ।
ਕਿੱਥੇ ਦਾ? ਅੱਛਾ।
ਤੇ ਜਦੋਂ ਖੜਾਕਾ ਬਹੁਤ ਜ਼ਿਆਦਾ ਧਮਾਕਾ ਹੋਇਆ ਤੇ ਅਸੀਂ ਕਿਹਾ ਵੀ ਪਤਾ ਨਹੀਂ ਕੀ ਹੋ ਗਿਆ ਬਾਹਰ।
ਹੂੰ ਹੂੰ ਹੂੰ
ਜਦੋਂ ਦੇਖਿਆ ਮੈਂ ਤੇ ਉਹ ਆਪਣੇ ਗੇਟ ਦੇ ਵਿੱਚੋਂ ਹੀ ਤੇ ਚਾਰ ਪੰਜ ਜਾਣੇ ਲੰਮੇ ਪਏ ਤੇ ਘਬਰਾ ਪੈ ਗਿਆ ਵੀ ਇੰਨਾ ਜ਼ਬਰਦਸਤ ਤੇ ਖੂਨੋਂ ਖੂਨ ਹੋਏ ਸਾਰੇ।
ਹੂੰ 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 ਹੂੰ।
ਹੈਂ, ਤੇ ਬਹੁਤ ਮਾੜਾ ਹਾਦਸਾ ਹੋਇਆ।
ਅੱਛਾ ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ?
ਹਾਂ, ਇਹ ਹੋਣੀ 11 ਕੁ ਵਜੇ ਦੀ ਹੋਣੀ।
ਅੱਛਾ ਅੱਛਾ।
ਹਾਂਜੀ, 11 ਕੁ ਵਜੇ ਦੀ ਹੈ।
ਮੁੜ ਕੇ ਫਿਰ ਕਿੱਦਾਂ ਐਂਬੂਲੈਂਸ ਨੇ ਖੜਿਆ ਕਿ ਕਿੱਦਾਂ ਲੋਕਾਂ ਨੇ ਕਿੱਦਾਂ?
ਫਿਰ ਕੋਈ ਗੱਡੀ ਆਈ ਕਿ ਇੱਕ ਦੋ ਨੂੰ ਤੇ ਸੁਭਾਨਪੁਰ ਲੈ ਗਏ ਚੱਕ ਕੇ।
ਹੂੰ ਹੂੰ
ਫਿਰ ਪੁਲਿਸ ਦੀ ਗੱਡੀ ਆਈ 112 ਵਾਲੀ, ਫਿਰ ਜਿਹਦੀ ਡੈਥ ਹੋ ਗਈ ਉਹਨਾਂ ਨੂੰ ਲਗਾਏ।
ਹੂੰ ਹੂੰ ਹੂੰ।
ਤੇ ਬਹੁਤ ਮਾੜਾ ਹਾਦਸਾ ਹੋਇਆ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਤੇ ਕੋਈ ਦੇਖਭਾਲ ਕਰੇ ਸੜਕਾਂ ਤੇ, ਜਿਹੜੇ ਨਜਾਇਜ਼ ਸੜਕਾਂ ਤੇ ਚੀਜ਼ਾਂ ਖੜੀਆਂ ਵਾ ਜਾਂ ਰੱਖੀਆਂ ਗਈਆਂ ਵਾ, ਇਹਨਾਂ ਨੂੰ ਇੱਕ ਸਾਈਡ ਤੇ ਕਰਨ, ਸੜਕ ਪੂਰੀ ਛੱਡੀ ਜਾਵੇ।
ਠੀਕ ਠੀਕ।